ਥਾਣਾ ਸਿਟੀ ਵਿੱਚ ਸਾਡੇ ਸਬ ਡਿਵੀਜ਼ਨ ਦੇ ਤਿੰਨੇ ਐਸਐਚਓ ਅਲੋਂਗ ਵਿਦ ਮੀ ਤੇ ਭਾਰੀ ਫੋਰਸ ਲੈ ਕੇ ਅਸੀਂ ਸ਼ਹਿਰ ਦੇ ਸਾਰੇ ਬਾਜ਼ਾਰਾਂ ਵਿੱਚ ਉਹਦੀ ਫਲੈਗ ਮਾਰਚ ਕੀਤਾ। ਇਹ ਫਲੈਗ ਮਾਰਚ 15 ਅਗਸਤ ਦੇ ਮੱਦੇਨਜ਼ਰ ਕੀਤਾ ਗਿਆ।
ਕਿੰਨੀ ਕੁ ਫੋਰਸ ਲਗਾਈ ਗਈ 15 ਅਗਸਤ ਆਜ਼ਾਦੀ ਦਿਹਾੜੇ ਨੂੰ ਲੈ ਕੇ?
400, 450 ਦੇ ਕਰੀਬ ਅਸੀਂ ਜਿਹੜਾ ਸ਼ਹਿਰ ਦੇ ਵਿੱਚ ਲਗਾਇਆ ਬੰਦਾ।
ਰਾਤ ਨੂੰ ਪੈਟਰੋਲਿੰਗ ਦਾ ਕੀ ਹੈਗਾ ਜੀ?
ਰਾਤ ਨੂੰ ਸਾਰੇ ਚੌਂਕਾਂ ਵਿੱਚ ਨਾਕੇ ਵੀ ਆ, ਪੈਟਰੋਲਿੰਗ ਵੀ ਆ, ਸਾਡੇ ਪੀਸੀਆਰ ਵੀ ਪੂਰਾ ਐਕਟਿਵ ਆ।
ਹੋਰ ਕੀ ਖਾਸ ਅਰੇਂਜਮੈਂਟ ਕੀਤੇ ਗਏ 15 ਅਗਸਤ ਨੂੰ ਲੈ ਕੇ?
15 ਅਗਸਤ ਨੂੰ ਲੈ ਕੇ ਪੂਰੇ ਸ਼ਹਿਰ ਨੂੰ ਅਸੀਂ ਸੀਲ ਕੀਤਾ ਗਿਆ। ਪੂਰੀ ਚੈਕਿੰਗ ਚੱਲ ਰਹੀ ਹੈ, 24 ਆਵਰ ਚੈਕਿੰਗ ਚੱਲ ਰਹੀ ਹੈ, ਪੈਟਰੋਲਿੰਗ ਚੱਲ ਰਹੀ ਹੈ। ਸਾਡੇ ਜਿਹੜੇ ਪੀਸੀਆਰ ਵਗੈਰਾ, ਇਸ ਤੋਂ ਇਲਾਵਾ ਅਸੀਂ ਹੋਰ ਸਿਵਲ ਕੱਪੜਿਆਂ ਵਿੱਚ ਵੀ ਆਪਣੇ ਜਿਹੜੇ ਆਦਮੀ ਲਾਏ ਹੋਏ ਆ।
ਬਾਰਡਰ ਏਰੀਆ ਹੈਗਾ, ਬਾਰਡਰ ਏਰੀਆ ਦੇ ਨਾਲ ਕੋਈ ਕੀਤਾ ਗਿਆ ਕੁਛ ਖਾਸ?
ਬਾਰਡਰ ਏਰੀਆ ਦੇ ਵਿੱਚ ਸਾਡੇ ਸੈਕੰਡ ਅਪ ਡਿਫੈਂਸ ਲਾਈਨ ਤੇ ਪਹਿਲਾਂ ਵੀ ਕਾਫੀ ਨਾਕੇ ਲੱਗੇ ਹੋਏ ਆ। ਇਸ ਤੋਂ ਇਲਾਵਾ ਉੱਥੇ ਪੈਟਰੋਲਿੰਗ ਵਧਾਈ ਗਈ ਹੈ, ਬੀਐਸਐਫ ਨਾਲ ਹੀ ਤਾਲਮੇਲ ਕੀਤਾ ਗਿਆ ਤੇ ਹਰ ਤਰ੍ਹਾਂ ਦੀ ਜਿਹੜੀ ਬਾਜ ਵਾਲੇ ਅੱਖ ਦੀ ਨਜ਼ਰ ਅਸੀਂ ਰੱਖ ਰਹੇ ਹਾਂ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈਗੀ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ 15 ਅਗਸਤ ਨੂੰ ਪੂਰੀ ਧੂਮ-ਧਾਮ ਨਾਲ ਮਨਾਉਣ, ਕਿਸੇ ਤਰ੍ਹਾਂ ਦੀ ਕੋਈ ਰਿਊਮਰ ਨਾ ਫੈਲਾਉਣ। ਜੇ ਕਿਸੇ ਨੂੰ ਕੋਈ ਗੱਲਬਾਤ ਪਤਾ ਲੱਗਦੀ ਤਾਂ ਸਾਡੇ ਨੋਟਿਸ ਵਿੱਚ ਲਿਆਉਣ। ਥਾਣਾ ਸਿਟੀ ਵਿੱਚ ਸਾਡੇ ਸਬ ਡਿਵੀਜ਼ਨ ਦੇ ਤਿੰਨੇ ਐਸਐਚਓ ਅਲੋਂਗ ਵਿਦ ਮੀ ਤੇ ਭਾਰੀ ਫੋਰਸ ਲੈ ਕੇ ਅਸੀਂ ਸ਼ਹਿਰ ਦੇ ਸਾਰੇ ਬਾਜ਼ਾਰਾਂ ਵਿੱਚ ਉਹਦੀ ਫਲੈਗ ਮਾਰਚ ਕੀਤਾ। ਇਹ ਫਲੈਗ ਮਾਰਚ 15 ਅਗਸਤ ਦੇ ਮੱਦੇਨਜ਼ਰ ਕੀਤਾ ਗਿਆ।
ਕਿੰਨੀ ਕੁ ਫੋਰਸ ਲਗਾਈ ਗਈ 15 ਅਗਸਤ ਆਜ਼ਾਦੀ ਦਿਹਾੜੇ ਨੂੰ ਲੈ ਕੇ?
400, 450 ਦੇ ਕਰੀਬ ਅਸੀਂ ਜਿਹੜਾ ਸ਼ਹਿਰ ਦੇ ਵਿੱਚ ਲਗਾਇਆ ਬੰਦਾ।
ਰਾਤ ਨੂੰ ਪੈਟਰੋਲਿੰਗ ਦਾ ਕੀ ਹੈਗਾ ਜੀ?
ਰਾਤ ਨੂੰ ਸਾਰੇ ਚੌਂਕਾਂ ਵਿੱਚ ਨਾਕੇ ਵੀ ਆ, ਪੈਟਰੋਲਿੰਗ ਵੀ ਆ, ਸਾਡੇ ਪੀਸੀਆਰ ਵੀ ਪੂਰਾ ਐਕਟਿਵ ਆ।
ਹੋਰ ਕੀ ਖਾਸ ਅਰੇਂਜਮੈਂਟ ਕੀਤੇ ਗਏ 15 ਅਗਸਤ ਨੂੰ ਲੈ ਕੇ?
15 ਅਗਸਤ ਨੂੰ ਲੈ ਕੇ ਪੂਰੇ ਸ਼ਹਿਰ ਨੂੰ ਅਸੀਂ ਸੀਲ ਕੀਤਾ ਗਿਆ। ਪੂਰੀ ਚੈਕਿੰਗ ਚੱਲ ਰਹੀ ਹੈ, 24 ਆਵਰ ਚੈਕਿੰਗ ਚੱਲ ਰਹੀ ਹੈ, ਪੈਟਰੋਲਿੰਗ ਚੱਲ ਰਹੀ ਆ। ਸਾਡੇ ਜਿਹੜੇ ਪੀਸੀਆਰ ਵਗੈਰਾ, ਇਸ ਤੋਂ ਇਲਾਵਾ ਅਸੀਂ ਹੋਰ ਸਿਵਲ ਕੱਪੜਿਆਂ ਵਿੱਚ ਵੀ ਆਪਣੇ ਜਿਹੜੇ ਆਦਮੀ ਲਾਏ ਹੋਏ ਆ।
ਬਾਰਡਰ ਏਰੀਆ ਹੈਗਾ, ਬਾਰਡਰ ਏਰੀਆ ਦੇ ਨਾਲ ਕੋਈ ਕੀਤਾ ਗਿਆ ਕੁਛ ਖਾਸ?
ਬਾਰਡਰ ਏਰੀਆ ਦੇ ਵਿੱਚ ਸਾਡੇ ਸੈਕੰਡ ਅਪ ਡਿਫੈਂਸ ਲਾਈਨ ਤੇ ਪਹਿਲਾਂ ਵੀ ਕਾਫੀ ਨਾਕੇ ਲੱਗੇ ਹੋਏ ਆ। ਇਸ ਤੋਂ ਇਲਾਵਾ ਉੱਥੇ ਪੈਟਰੋਲਿੰਗ ਵਧਾਈ ਗਈ ਹੈ, ਬੀਐਸਐਫ ਨਾਲ ਹੀ ਤਾਲਮੇਲ ਕੀਤਾ ਗਿਆ ਤੇ ਹਰ ਤਰ੍ਹਾਂ ਦੀ ਜਿਹੜੀ ਬਾਜ ਵਾਲੇ ਅੱਖ ਦੀ ਨਜ਼ਰ ਅਸੀਂ ਰੱਖ ਰਹੇ ਹਾਂ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈਗੀ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ 15 ਅਗਸਤ ਨੂੰ ਪੂਰੀ ਧੂਮ-ਧਾਮ ਨਾਲ ਮਨਾਉਣ, ਕਿਸੇ ਤਰ੍ਹਾਂ ਦੀ ਕੋਈ ਰਿਊਮਰ ਨਾ ਫੈਲਾਉਣ। ਜੇ ਕਿਸੇ ਨੂੰ ਕੋਈ ਗੱਲਬਾਤ ਪਤਾ ਲੱਗਦੀ ਤਾਂ ਸਾਡੇ ਨੋਟਿਸ ਵਿੱਚ ਲਿਆਉਣ। ਥਾਣਾ ਸਿਟੀ ਵਿੱਚ ਸਾਡੇ ਸਬ ਡਿਵੀਜ਼ਨ ਦੇ ਤਿੰਨੇ ਐਸਐਚਓ ਅਲੋਂਗ ਵਿਦ ਮੀ ਤੇ ਭਾਰੀ ਫੋਰਸ ਲੈ ਕੇ ਅਸੀਂ ਸ਼ਹਿਰ ਦੇ ਸਾਰੇ ਬਾਜ਼ਾਰਾਂ ਵਿੱਚ ਉਹਦੀ ਫਲੈਗ ਮਾਰਚ ਕੀਤਾ। ਇਹ ਫਲੈਗ ਮਾਰਚ 15 ਅਗਸਤ ਦੇ ਮੱਦੇਨਜ਼ਰ ਕੀਤਾ ਗਿਆ।
ਕਿੰਨੀ ਕੁ ਫੋਰਸ ਲਗਾਈ ਗਈ 15 ਅਗਸਤ ਆਜ਼ਾਦੀ ਦਿਹਾੜੇ ਨੂੰ ਲੈ ਕੇ?
400, 450 ਦੇ ਕਰੀਬ ਅਸੀਂ ਜਿਹੜਾ ਸ਼ਹਿਰ ਦੇ ਵਿੱਚ ਲਗਾਇਆ ਬੰਦਾ।
ਰਾਤ ਨੂੰ ਪੈਟਰੋਲਿੰਗ ਦਾ ਕੀ ਹੈਗਾ ਜੀ?
ਰਾਤ ਨੂੰ ਸਾਰੇ ਚੌਂਕਾਂ ਵਿੱਚ ਨਾਕੇ ਵੀ ਆ, ਪੈਟਰੋਲਿੰਗ ਵੀ ਆ, ਸਾਡੇ ਪੀਸੀਆਰ ਵੀ ਪੂਰਾ ਐਕਟਿਵ ਆ।
ਹੋਰ ਕੀ ਖਾਸ ਅਰੇਂਜਮੈਂਟ ਕੀਤੇ ਗਏ 15 ਅਗਸਤ ਨੂੰ ਲੈ ਕੇ?
15 ਅਗਸਤ ਨੂੰ ਲੈ ਕੇ ਪੂਰੇ ਸ਼ਹਿਰ ਨੂੰ ਅਸੀਂ ਸੀਲ ਕੀਤਾ ਗਿਆ। ਪੂਰੀ ਚੈਕਿੰਗ ਚੱਲ ਰਹੀ ਹੈ, 24 ਆਵਰ ਚੈਕਿੰਗ ਚੱਲ ਰਹੀ ਹੈ, ਪੈਟਰੋਲਿੰਗ ਚੱਲ ਰਹੀ ਆ। ਸਾਡੇ ਜਿਹੜੇ ਪੀਸੀਆਰ ਵਗੈਰਾ, ਇਸ ਤੋਂ ਇਲਾਵਾ ਅਸੀਂ ਹੋਰ ਸਿਵਲ ਕੱਪੜਿਆਂ ਵਿੱਚ ਵੀ ਆਪਣੇ ਜਿਹੜੇ ਆਦਮੀ ਲਾਏ ਹੋਏ ਆ।
ਬਾਰਡਰ ਏਰੀਆ ਹੈਗਾ, ਬਾਰਡਰ ਏਰੀਆ ਦੇ ਨਾਲ ਕੋਈ ਕੀਤਾ ਗਿਆ ਕੁਛ ਖਾਸ?
ਬਾਰਡਰ ਏਰੀਆ ਦੇ ਵਿੱਚ ਸਾਡੇ ਸੈਕੰਡ ਅਪ ਡਿਫੈਂਸ ਲਾਈਨ ਤੇ ਪਹਿਲਾਂ ਵੀ ਕਾਫੀ ਨਾਕੇ ਲੱਗੇ ਹੋਏ ਆ। ਇਸ ਤੋਂ ਇਲਾਵਾ ਉੱਥੇ ਪੈਟਰੋਲਿੰਗ ਵਧਾਈ ਗਈ ਹੈ, ਬੀਐਸਐਫ ਨਾਲ ਹੀ ਤਾਲਮੇਲ ਕੀਤਾ ਗਿਆ ਤੇ ਹਰ ਤਰ੍ਹਾਂ ਦੀ ਜਿਹੜੀ ਬਾਜ ਵਾਲੇ ਅੱਖ ਦੀ ਨਜ਼ਰ ਅਸੀਂ ਰੱਖ ਰਹੇ ਹਾਂ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈਗੀ ਹੈ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ 15 ਅਗਸਤ ਨੂੰ ਪੂਰੀ ਧੂਮਧਾਮ ਨਾਲ ਮਨਾਉਣ, ਕਿਸੇ ਤਰ੍ਹਾਂ ਦੀ ਕੋਈ ਰਿਊਮਰ ਨਾ ਫੈਲਾਉਣ। ਜੇ ਕਿਸੇ ਨੂੰ ਕੋਈ ਗੱਲਬਾਤ ਪਤਾ ਲੱਗਦੀ ਤਾਂ ਸਾਡੇ ਨੋਟਿਸ ਵਿੱਚ ਲਿਆਉਣ।